ਰੈਡੀ। ਐਤਵਾਰ ਛੁੱਟੀ ਦੇ ਨਾਲ਼-ਨਾਲ਼ ਦਫ਼ਤਰੀ ਕੰਮ-ਕਾਜ ਤੋਂ ਥੋੜ੍ਹੀ ਜਿਹੀ ਫੁਰਸਤ ਵਾਲ਼ਾ ਵੀ ਦਿਨ ਹੁੰਦਾ ਹੈ। ਇਸ ਕਰ-ਕੇ ਉਸ ਦਿਨ ਘਰ ਦੇ ਕੰਮ-ਕਾਜ ਲਈ ਵੀ ਸਮਾਂ ਮਿਲ ਜਾਂਦਾ ਹੈ। ਕਿਸੇ ਦੋਸਤ-ਮਿੱਤਰ ਅਤੇ ਸਕੇ-ਸੰਬੰਧੀ ਨਾਲ਼ ਚਾਹ ਦਾ ਪਿਆਲਾ ਸਾਂਝਾ ਕਰਨ ਲਈ ਐਤਵਾਰ ਦੀ ਹੀ ਉਡੀਕ ਕੀਤੀ ਜਾਂਦੀ ਹੈ ਪਰ ਦੁੱਖ-ਸੁੱਖ ਤਾਂ ਸੰਘਰਸ਼ਮਈ ਜ਼ਿੰਦਗੀ ਦਾ ਹਿੱਸਾ ਹਨ। ਕਦੋਂ ਆ ਜਾਣ ਇਸ ਦਾ ਪਤਾ ਤਾਂ ਪਾਂਧਿਆਂ ਕੋਲ਼ ਵੀ ਨਹੀਂ। ਬੀਤੇ ਸ਼ੁੱਕਰਵਾਰ ਗੁਆਂਢ ਵਿੱਚ ਰਹਿੰਦੀ ਸਭ ਤੋਂ ਪੁਰਾਣੀ ਦਾਈ ਮਾਤਾ ਮਾੜੋ ਅਕਾਲ ਚਲਾਣਾ ਕਰ ਗਈ। ਡਿਊਟੀ ਤੋਂ ਰਾਤ ਨੂੰ ਜਦੋਂ ਘਰ ਪਰਤਿਆ ਤਾਂ ਮਾਤਾ ਨੇ ਦੱਸਿਆ ਕਿ ਮਾਤਾ ਬੜੀ ਚੰਗੀ ਦਾਈ ਸੀ। ਪੁਰਾਣੇ ਸਮੇਂ ਵਿੱਚ ਪਿੰਡਾਂ ਵਿੱਚ ਕਿਹੜਾ ਜ਼ਿਆਦਾ ਡਾਕਟਰ ਹੁੰਦੇ ਸੀ। ਮੇਰੇ ਵਰਗੇ ਸਾਡੇ ਪਿੰਡ ਵਿੱਚ ਬਹੁਤ ਬੱਚੇ ਹਨ ਜਿਨ੍ਹਾਂ ਦਾ ਜਨਮ ਮਾੜੋ ਦਾਈ ਦੇ ਹੱਥੋਂ ਹੋਇਆ। ਪੂਰੇ ਪਿੰਡ ਵਿੱਚ ਉਸ ਦਾ ਚੰਗਾ ਮਾਣ-ਸਤਿਕਾਰ ਸੀ। ਇਹੀ ਕਾਰਨ ਹੈ ਕਿ ਘਰਦਿਆਂ ਦੇ ਨਾਲ਼-ਨਾਲ਼ ਪੂਰੇ ਪਿੰਡ ਵਾਲ਼ੇ ਹੀ ਉਸ ਨੂੰ ਮਾਤਾ ਕਹਿ ਕੇ ਪੁਕਾਰਦੇ ਸਨ। ਸਮਾਂ ਕਿਵੇਂ ਗੁਜ਼ਰਿਆ ਪਤਾ ਹੀ ਨਹੀਂ ਲੱਗਿਆ ਜਦੋਂ ਮੈਂ ਮਾਤਾ ਦੇ ਪੋਤਿਆਂ ਨਾਲ਼ ਖੇਡਦੇ ਹੋਏ ਹੱਥੋਂ-ਪਾਈ ਹੋ ਜਾਂਦੇ ਤਾਂ ਉਹ ਸਾਡੇ ਸਾਰਿਆਂ ਦੇ ਕੰਨ ਖਿੱਚਦੀ ਪ੍ਰੰਤੂ ਹੁਣ ਬਹੁਤ ਦੂਰ ਜਾਣ ਕਰ-ਕੇ ਉਸ ਦੇ ਖਿੱਚੇ ਕੰਨਾਂ ਦੇ ਦਰਦ ਨਾਲ਼ੋਂ ਅੱਜ ਦਿਲ ਵਿੱਚ ਉਸ ਦੇ ਵਿਛੋੜੇ ਦੀ ਚੀਸ ਜ਼ਿਆਦਾ ਪੈ ਰਹੀ ਸੀ। ਮਾਤਾ ਦੇ ਰੈਡੀ। ਘਰ ਵਾਲ਼ਿਆਂ ਨੇ ਤੀਜੇ ਦਿਨ ਹੀ ਅੰਤਿਮ ਅਰਦਾਸ ਦਾ ਪ੍ਰੋਗਰਾਮ ਰੱਖ ਲਿਆ। ਭੋਗ ਪੈਂਦਾ-ਪੈਂਦਾ 12:45 ਦਾ ਸਮਾਂ ਹੋ ਗਿਆ। ਅਰਦਾਸ ਤੋਂ ਬਾਅਦ ਗ੍ਰੰਥੀ ਸਿੰਘ ਨੇ ਮੁਆਫ਼ੀ ਮੰਗਦੇ ਹੋਏ ਕਿਹਾ ਕਿ ਮਾਤਾ-ਪਿਤਾ ਸਾਰੀ ਉਮਰ ਸਾਡਾ ਹੀ ਸੋਚਦੇ ਹਨ, ਸਾਡਾ ਪਾਲਣ-ਪੋਸ਼ਣ ਕਰਦੇ ਹਨ, ਸਾਡੀਆਂ ਮੰਗਾਂ ਪੂਰੀਆਂ ਕਰਦੇ ਹਨ, ਸਾਨੂੰ ਸਾਡੇ ਪੈਰਾਂ ਉੱਤੇ ਖੜ੍ਹੇ ਹੋਣ ਦੇ ਕਾਬਲ ਬਣਾਉਂਦੇ ਹਨ, ਪ੍ਰੰਤੂ ਸਾਡੇ ਕੋਲ ਉਹਨਾਂ ਲਈ ਸਮਾਂ ਹੀ ਨਹੀਂ। ਮੌਤ ਤੋਂ ਬਾਅਦ ਤੁਸੀਂ ਫਟਾਫਟ ਭੋਗ ਪਾਉਣ ਅਤੇ ਅੰਤਿਮ ਅਰਦਾਸ ਦੀ ਕੋਸ਼ਿਸ਼ ਕਰਦੇ ਹੋ। ਉਹਨਾਂ ਦੇ ਸੋਗ ਵਿੱਚ 8-10 ਦਿਨ ਬੈਠਣਾ ਵੀ ਸਾਡੇ ਲਈ ਮੁਸ਼ਕਲ ਹੋ ਜਾਂਦਾ ਹੈ। ਭੌਤਿਕ ਵਸਤਾਂ ਅਤੇ ਪੈਸੇ ਦੀ ਅੰਨ੍ਹੀ ਦੌੜ ਵਿੱਚ ਮਨੁੱਖ ਪਸ਼ੂਆਂ ਤੋਂ ਵੀ ਭੈੜੀ ਬਿਰਤੀ ਦਾ ਸ਼ਿਕਾਰ ਹੋ ਗਿਆ, ਜਿਸ ਦਾ ਕਿਤੇ ਕੋਈ ਲੱਭਿਆ ਹੱਲ ਨਹੀਂ ਥਿਆਉਂਦਾ। ਗ੍ਰੰਥੀ ਸਿੰਘ ਦੀ ਗੱਲ ਤਾਂ ਦਿਲ ਚੀਰ ਗਈ। ਸਾਰੇ ਪਾਸੇ ਚੁੱਪ ਛਾ ਗਈ। ਸੱਚ ਅਕਸਰ ਕੌੜਾ ਹੁੰਦਾ ਹੈ ਅਤੇ ਇਹ ਉਹ ਸੱਚ ਸੀ ਜਿਸ ਨੂੰ ਝੁਠਲਾਇਆ ਨਹੀਂ ਸੀ ਜਾ ਸਕਦਾ। ਸਿਆਣੇ ਕਹਿੰਦੇ ਹਨ ਕਿ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਪ੍ਰਸ਼ਾਦ ਲੈ ਕੇ ਬਾਹਰ ਆ ਕੇ ਗੁਰੂ ਘਰ ਦੇ ਬਰਾਂਡੇ ਵਿੱਚ ਪਿੰਡ ਦੇ ਬਜ਼ੁਰਗਾਂ ਕੋਲ ਆ ਬੈਠਾ। ਉੱਥੇ ਸਾਡੇ ਗੁਆਂਢ ਵਿੱਚ ਰਹਿੰਦਾ ਛੋਟਾ ਤਾਇਆ ਵੀ ਬੈਠਾ ਸੀ। ਉਸ ਦਾ ਨਾਂ ਹੀ ਛੋਟਾ ਸੀ, ਉਮਰ ਤਾਂ ਉਸ ਦੀ 100 ਸਾਲ ਨੂੰ ਢੁੱਕਦੀ ਸੀ।